ਸਤਿ ਸ਼੍ਰੀ ਅਕਾਲ ਜੀ ਅੱਜ ਦੀ ਇਹ ਵੀਡੀਓ ਕਿਸੇ ਐਂਟਰਟੇਨਮੈਂਟ ਪਰਪਸ ਲਈ ਨਹੀਂ ਬਣਾਈ ਜਾ ਰਹੀ ਇੱਕ ਅਵੇਅਰਨੈਸ ਵਾਸਤੇ ਬਣਾਈ ਜਾ ਰਹੀ ਹੈ ਤੁਹਾਡੇ ਚੋਂ ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਹੀ ਖੈਰ ਪਤਾ ਹੋਏਗਾ ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੇ ਬਹੁਤ ਕੰਮ ਆਏਗੀ ਅੱਜ ਦੀ ਡੇਟ 'ਚ ਸਭ ਤੋਂ ਵੱਡੀ ਚੁਣੌਤੀ ਸਭ ਤੋਂ ਵੱਡੀ ਮੁਸ਼ਕਲ ਹੈ ਸਾਈਬਰ ਕ੍ਰਾਈਮ ਜਾਂ ਸਾਈਬਰ ਫਰਾਡ ਕਹੇ ਲੋ ਕੋ ਸਾਰੇ ਅਣਪੋੜ ਲੋਕ ਅਣਜਾਨ ਲੋਕੇ ਦਾ ਸ਼ਿਕਾਰ ਹੋ ਰਹੇ ਨੇ ਛੋਟੀਆਂ-ਮੋਟੀਆਂ ਠੱਗੀਆਂ ਬਾਰੇ ਰੋਜ਼ ਤੁਸੀਂ ਸੁਣਦੇ ਪੜ੍ਹਦੇ ਰਹਿੰਦੇ ਪਰ ਮੈਂ ਬਹੁਤ ਅਹਿਮ ਗੱਲਾਂ ਦੋ ਤਿੰਨ ਕਰਨੀਆਂ ਤੁਹਾਡੇ ਨਾਲ ਸਭ ਤੋਂ ਪਹਿਲਾ ਫਰੌਡ ਜਿਹੜਾ ਅੱਜਕੱਲ ਬਹੁਤ ਪਪੂਲਰ ਹੈ ਔਰ ਲੋਕ ਘਬਰਾ ਜਾਂਦੇ ਨੇ ਸੁਣ ਕੇ ਘਰੇ ਫੋਨ ਆਉਂਦਾ ਤੇ ਤੁਸੀਂ ਕਿੱਥੇ ਹੋ ਤੁਹਾਡਾ ਮੁੰਡਾ ਕਿੱਥੇ ਹੈ ਮੈਂ ਕਹਿੰਦਾ ਜੀ ਘਰੋਂ ਕਾਲਜ ਗਿਆ ਜਾਂ ਕੰਮ ਤੇ ਗਿਆ ਤੁਹਾਨੂੰ ਪਤਾ ਤੁਹਾਡਾ ਮੁੰਡਾ ਅਰੈਸਟ ਹੋ ਗਿਆ ਸਾਡੇ ਕੋਲ ਸਾਡੀ ਕਸਟਡੀ ਚ ਕਰਦੇ ਘਬਰਾ ਜਾਂਦੇ ਕੀ ਕੀਤਾ ਸਾਡੇ ਮੁੰਡੇ ਨੇ ਜੀ ਕਹਿੰਦੇ ਤੁਹਾਨੂੰ ਪਤਾ ਕਿ ਇਹਨਾਂ ਦੇ ਨਾਮ ਤੇ ਰਿਆ ਫਿਰਦਾ ਸੀ ਅਸੀਂ ਗੱਡੀ ਚੋਂ ਫੜਿਆ ਡਰੱਗਸ ਫੜੇ ਗਏ ਨੇ ਹਥਿਆਰ ਫੜੇ ਗਏ ਨੇ ਮਤਲਬ ਕਈ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਨੇ ਤੇ ਉਹ ਮਾਂ ਪਿਓ ਘਬਰਾ ਜਾਂਦੇ ਨੇ ਖਾਸ ਤੌਰ ਤੇ ਫੋਨ ਪਿਓ ਨੂੰ ਆਉਂਦਾ ਹੈ ਤਪਿਓ ਕਬਰ ਆ ਜਾਂਦਾ ਦੱਸੋ ਜੀ ਕਿਵੇਂ ਕਰਨਾ ਐਨੇ ਪੈਸੇ ਇੱਥੇ ਭੇਜੋ ਸੀ ਤੁਹਾਡੇ ਮੁੰਡੇ ਨੂੰ ਛੱਡ ਦਿਆਂਗੇ ਹਨਾ ਇਹ ਕੇ ਫਰਾਡ ਹੈ ਇਹ ਬਿਲਕੁਲ ਸਮਝੋ ਕਿ ਜਦੋਂ ਇਦਾਂ ਦੀ ਕਾਲ ਆਉਂਦੀ ਕੋਈ ਤੁਹਾਨੂੰ ਘਰ ਘਰ ਦੀ ਇਦਾਂ ਦੀ ਕਾਲ ਨਹੀਂ ਕਰਦਾ ਕੋਈ ਤੁਹਾਡੇ ਮੋਬਾਈਲ ਤੇ ਗੱਲਬਾਤ ਅੰਦਾਜ਼ ਹੀ ਵੱਖਰਾ ਹੁੰਦਾ ਜੇ ਤੁਹਾਡਾ ਕਦੇ ਕੋਈ ਬੱਚਾ ਇਸ ਤਰ੍ਹਾਂ ਮੁਸੀਬਤ ਚ ਪੋਵੇ ਔਰ ਦੂਸਰਾ ਜਿਹੜਾ ਸਭ ਤੋਂ ਖਤਰਨਾਕ ਫਰਾਡ ਹੋ ਰਿਹਾ ਹੈ ਉਹ ਇਹ ਹੋ ਰਿਹਾ ਜੀ ਕਿ ਡਿਜੀਟਲ ਅਰੈਸਟ ਬਹੁਤ ਰੇਅਰ ਲੋਕਾਂ ਨਾਲ ਜੀ ਹੋਇਆ ਪਰ ਹੋ ਰਿਹਾ ਤੁਹਾਨੂੰ ਕਹਿੰਦੇ ਆ ਕਿ ਤੁਹਾਡੇ ਤੇ ਆ ਚਾਰਜਸ ਲੱਗੇ ਐ ਅਸੀਂ ਫੁਲਾਨੀ ਏਜੰਸੀ ਤੋਂ ਬੋਲ ਰਹੇ ਹਾਂ ਤੁਹਾਨੂੰ ਡਿਜੀਟਲ ਅਰੈਸਟ ਕਰ ਲਿਆ ਮਤਲਬ ਤੁਸੀਂ ਹੁਣ ਟੈਕਨੀਕਲੀ ਸਾਡੇ ਅਰੈਸਟ ਵਿੱਚ ਹੋ ਜਦ ਤੱਕ ਤੁਹਾਡਾ ਫੋਨ ਚੱਲਦਾ ਹੈ ਜਾਂ ਤੁਸੀਂ ਲੈਪਟਾਪ ਤੇ ਸਾਡੇ ਨਾਲ ਆ ਜਾਓ ਜਦ ਤੱਕ ਸਾਡੇ ਨਾਲ ਕਨੈਕਟਡ ਹੋ ਉਦੋਂ ਤੱਕ ਤੁਸੀਂ ਸੇਫ ਹੋ ਜੇ ਤੁਸੀਂ ਫੋਨ ਬੰਦ ਕੀਤਾ ਜਾਂ ਲੈਪਟਾਪ ਬੰਦ ਕੀਤਾ ਤਾਂ ਤੁਹਾਡੇ ਘਰੇ ਰੇਡ ਹੋ ਜੇਗੀ ਤੁਹਾਡੇ ਘਰਦਿਆਂ ਨੂੰ ਚੁੱਕ ਕੇ ਲੈ ਜਾਵਾਂਗੇ ਤੁਹਾਡਾ ਪਰਿਵਾਰ ਸਾਰਾ ਮੁਸੀਬਤਾਂ ਚ ਆ ਜਾਏਗਾ ਸੋ ਇਹ ਇਸ ਤਰ੍ਹਾਂ ਵੀ ਫਸਾਉਂਦੇ ਨੇ ਡਿਜੀਟਲ ਅਰੈਸਟ ਨਾਂ ਦੀ ਕੋਈ ਚੀਜ਼ ਦੁਨੀਆ 'ਚ ਨਹੀਂ ਜੇ ਕਦੇ ਕੋਈ ਇਦਾਂ ਦਾ ਫੋਨ ਆਵੇ ਸਮਝੋ ਫਰਾਡ ਹੋ ਅਰ ਤੀਸਰੀ ਬਹੁਤ ਹੀ ਡੇਂਜਰਸ ਗੱਲ ਹੈ ਫੋਨ ਤੋਂ ਕਾਲ ਆਉਂਦੀ ਹੈ ਕਈ ਵਾਰੀ ਮੁੰਡਿਆਂ ਦੇ ਨਾਂ ਤੇ ਕਈ ਵਾਰੀ ਅਜਕਲ ਬੇਟੀਆਂ ਦੇ ਨਾਂ ਤੇ ਆਉਣ ਲੱਗ ਪਈ ਹੈ ਕਿ ਤੁਹਾਡੀ ਬੇਟੀ ਕਿੱਥੇ ਆ ਕਹਿੰਦੇ ਜੀ ਕੈਨੇਡਾ ਗਈ ਹੈ ਕਾਦੇ ਵਾਸਤੇ ਕਹਿੰਦੇ ਪੜ੍ਹਨ ਵਾਸਤੇ ਗਈ ਹੋਈ ਹੈ ਕਹਿੰਦੇ ਤੁਹਾਨੂੰ ਪਤਾ ਉਹਥੇ ਕੀ ਕਰ ਰਹੀ ਹੈ ਕਹਿੰਦੇ ਉਹ ਇਦਾਂ ਗੰਦੇ ਕੰਮਾਂ 'ਚ ਫੜੀ ਗਈ ਹੈ ਅਸੀਂ ਉਹਨੂੰ ਅਰੈਸਟ ਕੀਤਾ ਫੁਲਾਣੇ ਹੋਟਲ 'ਚ ਫੜੀ ਹੈ ਤਾਂ ਮਾਪੇ ਉਹ ਕਬਰ ਆ ਜਾਂਦੇ ਨੇ ਆ ਪਿੱਛੇ ਤਾਂ ਖਬਰ ਆਈਏ ਕਿਸ ਤਰ੍ਹਾਂ ਦਾ ਫੋਨ ਆਇਆ ਤੇ ਵਿਚਾਰੀ ਮਾਂ ਨੇ ਜੀ ਇੰਨੀ ਗੱਲ ਹੀ ਸੁਣੀ ਕਿ ਤੁਹਾਡੀ ਬੇਟੀ ਇਹੋ ਜੇ ਕਮਾਚ ਪੜੀ ਗਈ ਉਹਨੂੰ ਹਾਰਟ ਅਟੈਕ ਆ ਗਿਆ ਉਹਦੀ ਡੈਥ ਹੋ ਗਈ ਵਿਚਾਰੀ ਸੋ ਇਹ ਫਰਾਡਸਟਰ ਜਿਹੜੇ ਹੈਗੇ ਨੇ ਇਹਨਾਂ ਨੇ ਤਾਂ ਨਹੀਂ ਹਟਣਾ ਆਪਾਂ ਅਵੇਅਰ ਹੋਈਏ ਆਪਣੇ ਨਾਲ ਦੀਆਂ ਨੂੰ ਅਵੇਅਰ ਕਰੀਏ ਇਸ ਤਰ੍ਹਾਂ ਦੀ ਕੋਈ ਵੀ ਕਾਲ ਤੁਹਾਨੂੰ ਬਾਹਰੋਂ ਆਉਂਦੀ ਸਮਝੋ ਤੁਹਾਨੂੰ ਲੁੱਟਣ ਤੇ ਠੱਗਣ ਵਾਸਤੇ ਆ ਰਹੀ ਹੈ ਆਪਣੇ ਬੱਚਿਆਂ ਤੇ ਟਰਸਟ ਕਰੋ ਉਹਨਾਂ ਨੂੰ ਕਾਲ ਕਰਨ ਦੀ ਕੋਸ਼ਿਸ਼ ਕਰੋ ਬਾਈ ਚਾਂਸ ਫੋਨ ਉਹਨਾਂ ਦਾ ਹੈਕ ਹੋ ਗਿਆ ਹੈ ਬੰਦ ਵੀ ਹੋ ਸਕਦਾ ਹੈ ਆਲੇ ਦੋਲੇ ਪਤਾ ਕਰੋ ਪਰ ਕਬਰਾੜ ਚਾ ਕੇ ਕੋਈ ਡਿਸੀਜਨ ਨਾ ਲਓ ਨਾ ਘਬਰਾਓ ਨਾ ਕਿਸੇ ਨੂੰ ਪੈਸੇ ਦਿਓ ਇਸ ਤਰ੍ਹਾਂ ਦੇ ਫਰਾਡਸ ਅੱਜਕੱਲ ਬੜੇ ਹੋ ਰਹੇ ਨੇ ਮੇਰਾ ਦਿਲ ਕਰਦਾ ਸੀ ਕਿ ਜਿਹੜੇ ਅਵੇਅਰ ਅਜੇ ਨਹੀਂ ਇਨ੍ਹਾਂ ਫਰਾਡਸ ਤੋਂ ਮੈਂ ਉਹਨਾਂ ਨੂੰ ਜ਼ਰੂਰ ਦੱਸਾਂ ਸੋ ਪਲੀਜ਼ ਅੱਗੇ ਤੋਂ ਅੱਗੇ ਨੂੰ ਸਪਰੈਡ ਕਰੋ ਸਾਰਿਆਂ ਨੂੰ ਅਵੇਅਰ ਕਰੋ ਬੱਚੇ ਧੀ ਪੁੱਤ ਸਭ ਨੂੰ ਬੜੇ ਪਿਆਰੇ ਹੁੰਦੇ ਨੇ ਬੜੇ ਕੀਮਤੀ ਹੁੰਦੇ ਨੇ ਧੰਨਵਾਦ ਜੀ